ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਪੰਜਗਰਾਈਂ ਕਲਾਂ ਵਿਖੇ, ਜਿੱਥੇ ਗੁਰਦੁਆਰਾ ਨਿਹੰਗ ਸਿੰਘ ਛਾਉਣੀ ਪਾਤਸ਼ਾਹੀ ਦੂਸਰੀ ਵਿਖੇ ਬਾਬਾ ਗੁਰਪ੍ਰੀਤ ਸਿੰਘ ਜੀ ਜੋ ਚੈਰੀਟੇਬਲ ਸੁਸਾਇਟੀ ਨੂੰ ਚਲਾ ਰਹੇ ਨੇ। ਚੈਰੀਟੇਬਲ ਸੁਸਾਇਟੀ ਦਾ ਨਾਮ ਗੁਰੂ ਅੰਗਦ ਦੇਵ ਚੈਰੀਟੇਬਲ ਸੁਸਾਇਟੀ। ਅੱਜ ਉਹਨਾਂ ਦੇ ਉਪਰਾਲੇ ਦੇ ਨਾਲ ਤੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਜੋ ਵਰਲਡ ਫੇਮਸ ਫਿਗਰ ਹੈ ਸਰਦਾਰ ਕੁਲਵੰਤ ਸਿੰਘ ਜੀ ਧਾਲੀਵਾਲ, ਜੋ ਕੈਂਸਰ ਦੇ ਰੋਗਾਂ ਦੇ ਉੱਤੇ ਬਹੁਤ ਵੱਡਾ ਉਪਰਾਲਾ ਕਰ ਰਹੇ ਨੇ, ਟੈਸਟ ਕਰ ਰਹੇ ਨੇ, ਅੱਜ ਉਹਨਾਂ ਦੀ ਪੂਰੀ ਜਿਹੜੀ ਟੀਮ ਹੈ ਪੰਜਗਰਾਈਂ ਕਲਾਂ ਵਿਖੇ ਪਹੁੰਚੀ ਹੈ। ਸੋ ਇਸ ਸੰਬੰਧ ਦੇ ਵਿੱਚ ਕਾਫੀ ਜਿਹੜੇ ਮਰੀਜ਼ ਹੈਗੇ ਆ ਉਹ ਆਪਣਾ ਟੈਸਟ ਕਰਵਾਏ ਜਾ ਰਹੇ ਆ ਤੇ ਉਹਨਾਂ ਦੇ ਵਿੱਚੋਂ ਅੱਜ ਸਾਡੇ ਕੋਲੇ ਸਰਦਾਰ ਬੂਟਾ ਸਿੰਘ ਜੀ ਪੈਰਸ ਸਾਹਿਬ ਪੰਜਗਰਾਈਂ ਕਲਾਂ ਤੋਂ ਪਹੁੰਚੇ ਨੇ। ਅਸੀਂ ਉਹਨਾਂ ਨੂੰ ਇਸ ਕੈਂਪ ਆਯੋਜਨ ਕਰਨ ਬਾਰੇ ਜਾਂ ਜਿਹੜੀ ਟੀਮ ਆਈ ਹੈ ਜਾਂ ਜਿਨ੍ਹਾਂ ਨੇ ਲੋਕਾਂ ਨੇ ਆਰਗੇਨਾਈਜ਼ ਕੀਤਾ ਹੈ, ਉਹਨਾਂ ਦੇ ਬਾਰੇ ਉਹਨਾਂ ਦਾ ਪ੍ਰਤੀਕਰਮ ਪੁੱਛਦੇ ਹਾਂ। ਹਾਂਜੀ ਪੈਰਸ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੈਰਸ ਸਾਹਿਬ, ਅੱਜ ਜੋ ਇਹ ਆਯੋਜਨ ਕੀਤਾ ਗਿਆ ਇੱਥੇ ਗੁਰਦੁਆਰਾ ਸਾਹਿਬ ਵਿੱਚ, ਇਹਦਾ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਕਹਿਣਾ ਕਿ ਜੀ ਬਹੁਤ ਵਧੀਆ ਉਪਰਾਲਾ, ਕਿਉਂਕਿ ਜਾਨ ਆ ਤਾਂ ਜਹਾਨ, ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਆ। ਆਪਾਂ ਕਹਿੰਦੇ ਤਾਂ ਰਹਿੰਦੇ, ਪਰ ਸਿਹਤ ਵੱਲ ਕਿਸੇ ਦਾ ਧਿਆਨ ਨਹੀਂ, ਸਾਰੇ ਆਪੋ ਆਪਣੇ ਕੰਮਾਂ 'ਚ ਮਸਤ ਆ। ਬਹੁਤ ਬਹੁਤ ਧੰਨਵਾਦੀ ਆ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ, ਪਾਤਸ਼ਾਹੀ ਦੂਜੀ ਇੱਥੇ ਨਿਹੰਗ ਸਿੰਘ ਛਾਉਣੀ ਵਿਖੇ ਜਿਹੜੇ ਪ੍ਰਸਿੱਧ ਕਥਾਵਾਚਕ ਹਾਜ਼ਰੀ ਭਰਦੇ ਆ, ਗੁਰੂ ਅੰਗਦ ਦੇਵ ਚੈਰੀਟੇਬਲ ਸੁਸਾਇਟੀ ਪੰਜਗਰਾਈਂ ਕਲਾਂ ਤੇ ਸਮੁੱਚਾ ਨਗਰ, ਬੇਅੰਤ ਸਿੰਘ ਸਿੱਧੂ ਸਾਹਿਬ, ਤੇ ਸਪੈਸ਼ਲ ਧੰਨਵਾਦ ਕਰਦੇ ਆ ਕੁਲਵੰਤ ਸਿੰਘ ਜੀ ਧਾਲੀਵਾਲ, ਜਿਹੜੇ ਕੈਂਸਰ ਕੇਅਰ ਸੁਸਾਇਟੀ ਦੇ ਆਰਗੇਨਾਈਜ਼ਰ ਆ। ਉਹਨਾਂ ਸਾਰਿਆਂ ਵੱਲੋਂ ਡਾਕਟਰ ਸਾਹਿਬਾਨਾਂ ਦੀ ਟੀਮ ਪੱਚੀ ਤੀਹ ਦੇ ਕਰੀਬ ਜਿਹੜੇ ਸਾਡੇ ਪੰਜਗਰਾਈਂ ਆਈ ਆ, ਇਹ ਬਹੁਤ ਵੱਡਾ ਉਪਰਾਲਾ ਤੇ ਸਾਰੇ ਹੀ ਜਿਹੜੇ ਇਹਦੇ ਆਰਗੇਨਾਈਜ਼ਰ ਆ, ਜਿਨ੍ਹਾਂ ਜਿਨ੍ਹਾਂ ਨੇ ਵੀ ਇਸ ਵੱਡੇ ਮਹਾਯੱਗ ਦੇ ਵਿੱਚ ਆਪਦੀ ਆਪਦੀ ਭੂਮਿਕਾ ਨਿਭਾਈ ਆ, ਉਹ ਸਾਰੇ ਹੀ ਧੰਨਤਾ ਦੇ ਪਾਤਰ ਆ। ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਹਿਣਾ ਬਣਦਾ, ਮੁਬਾਰਕਬਾਦ ਆ। ਜਿਵੇਂ ਚਾਰ ਪੰਜ ਸੌ ਮਰੀਜ਼ ਮੈਂ ਦੇਖ ਰਿਹਾ ਆਇਆ ਬੈਠਾ, ਤੇ ਹੋਰ ਵੀ ਸ਼ਾਮ ਤੱਕ ਮਰੀਜ਼ ਬਹੁਤ ਸਾਰੇ ਲਾਹਾ ਲੈਣਗੇ। ਇਹੋ ਜਿਹੇ ਜਿਹੜੇ ਕਾਰਜ ਆ, ਉਹ ਇਹੋ ਜਿਹੀਆਂ ਸੰਸਥਾਵਾਂ ਜਿਹੜੀਆਂ ਉਹ ਰਲ ਕੇ ਕਰਦੀਆਂ ਰਹਿਣ ਤਾਂ ਸਾਡੇ ਸਮਾਜ ਦੇ ਵਿੱਚ ਬਹੁਤ ਵਧੀਆ ਇਹ ਸੁਨੇਹਾ ਵੀ ਆ, ਉਪਰਾਲਾ ਵੀ ਆ ਤੇ ਵੱਡੀ ਸੇਵਾ ਵੀ ਆ।
ਪੈਰ ਸਾਹਿਬ ਪੈਰ ਸਾਹਿਬ ਇੱਥੇ ਅਹ, ਜਿਹੜੇ ਹੈਗੇ ਆ ਕਈ ਜਿਹੜੀਆਂ ਸੰਸਥਾਵਾਂ ਇਸ ਤਰ੍ਹਾਂ ਜੋ ਗੁਰੂ ਨਾਨਕ ਦਾ ਕਲੱਬ ਹੈਗਾ, ਉਹ ਲਗਭਗ ਹੈਲਥ ਦੇ ਉੱਪਰ ਕਈ ਜਿਹੜੇ ਕੈਂਪ ਆਰਗੇਨਾਈਜ਼ ਕਰਦਾ ਹੈ।
ਜੀ। ਕਰਦੇ ਰਹਿੰਦੇ।
ਪਰ ਜਿਹੜਾ ਇੱਕ ਇਹ ਕੈਂਪ ਹੈ, ਇੱਕ ਬਹੁਤ ਵੱਡਾ ਕੈਂਪ ਹੈ, ਕਿਉਂਕਿ ਇਹਦੇ ਖਰਚੇ ਜਿਹੜੇ ਹੈਗੇ ਆ ਉਹ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਹੈ।
ਹੂੰ
ਸੋ ਜਿੱਥੇ ਇਸ ਸੁਸਾਇਟੀ ਦੇ, ਗੁਰੂ ਅੰਗਦ ਦੇਵ ਸੁਸਾਇਟੀ ਦਾ ਇਹ ਉਪਰਾਲਾ ਹੈ ਜਾਂ ਸਮੁੱਚੇ ਨਗਰ ਦਾ ਉਪਰਾਲਾ ਹੈ ਜਾਂ ਉਸ ਫਿਗਰ ਦਾ ਉਪਰਾਲਾ ਹੈ ਜਿ- ਜਿਹੜੇ ਇਸ ਮਿਸ਼ਨ ਨੂੰ ਲੈ ਕੇ ਚੱਲੇ ਹੋਏ ਆ, ਹਨਾ, ਸੋ ਉਹਨਾਂ ਬਾਰੇ ਵੀ ਕੋਈ ਚੰਦ ਸ਼ਬਦ ਜਿਹੜੇ।
ਨਹੀਂ, ਜਿਹੜਾ ਸਾਡਾ ਗੁਰੂ ਨਾਨਕ ਦੇਵ ਕਲੱਬ ਆ, ਉਹ ਵੀ ਬਹੁਤ ਵਧੀਆ ਉਪਰਾਲੇ ਕਰ ਰਹੇ ਆ, ਸ਼ਲਾਘਾਯੋਗ ਆ। ਹਰ ਸਾਲ ਅੱਖਾਂ ਦਾ ਆਪਰੇਸ਼ਨ ਕੈਂਪ ਲਵਾਉਂਦੇ ਆ, ਬੱਚਿਆਂ ਨੂੰ ਉਤਸ਼ਾਹਿਤ ਕਰਦੇ ਆ। ਬਾਕੀ ਜਿੰਨੀ ਵੀ ਕਿਸੇ ਦੀ ਜਥਾਯੋਗ ਸਮਰੱਥਾ ਤੇ ਆਹ ਤਾਂ ਫਿਰ ਬਹੁਤ ਹੀ ਵੱਡਾ, ਕਿਉਂਕਿ ਕੈਂਸਰ ਮਾਲਵੇ ਦੇ ਵਿੱਚ ਆਪਦਾ ਪੈਰ ਗੱਡੀ ਬੈਠਾ। ਖਾਸ ਕਰਕੇ ਸਾਨੂੰ ਮਾਲਵੇ ਦੇ ਵਿੱਚ ਇਹਦੇ ਜਿਹੜੇ ਕੈਂਪ ਆ ਉਹਨਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਵੱਖ-ਵੱਖ ਥਾਵਾਂ ਤੇ ਲੱਗਦੇ ਰਹਿਣ। ਸਭ ਤੋਂ ਵੱਡੀ ਤਾਂ ਜਾਗਰੂਕਤਾ, ਸਾਨੂੰ ਪਤਾ ਲੱਗੇ ਵੀ ਇਹ ਬਣਦਾ ਕਿਉਂ ਆ ਤੇ ਇਹਦੇ ਲੱਛਣ ਕੀ ਆ। ਜਦੋਂ ਇਹ ਸਿਰੇ ਪਹੁੰਚ ਜਾਂਦਾ ਫਿਰ ਇਹਦਾ ਇਲਾਜ ਕੀ ਹੈ।
ਸਰਕਾਰੀ ਤੇ ਹੈਲਥ ਡਿਪਾਰਟਮੈਂਟ ਦੇ ਅੰਕੜੇ ਆ ਵੀ ਮਾਲਵਾ ਬੈਲਟ ਆ ਜਿਹੜਾ, ਉਹਦੇ ਵਿੱਚ ਇਹ ਪ੍ਰਕੋਪ ਜ਼ਿਆਦਾ ਹੈ।
ਜੀ ਜੀ ਜੀ।
ਜਿੱਥੇ ਜਦੋਂ ਧਾਰਮਿਕ ਸੰਸਥਾਵਾਂ ਇਸ ਵੱਲ ਨੂੰ ਆਪਣਾ ਮੁੱਖ ਮੋੜਦੀਆਂ, ਤਾਂ ਫਿਰ ਮੇਰਾ ਖਿਆਲ ਹੈ ਵੀ ਜੇ ਜਦੋਂ ਗੁਰੂ ਦੀ ਗੋਲਕ ਜਿਹੜੀ ਲੱਗੀ ਹੋਈ ਹੈ ਮਤਲਬ ਗੁਰਦੁਆਰਾ ਸਾਹਿਬ ਦੇ ਵਿੱਚ, ਉੱਥੇ ਇੱਕ ਨਾਲ ਜਿੱਥੇ ਐਜੂਕੇਸ਼ਨ ਹੈਲਪ ਸੈਂਟਰ ਵਾਸਤੇ ਜਾਂ ਕੋਈ ਮੈਡੀਸਨ ਵਾਸਤੇ ਜਾਂ ਆਪਾਂ ਉਹਦਾ ਵੱਖਰਾ ਜਿਹੜੇ ਇੱਕ ਗੋਲਕ ਲੱਗ ਜੇ ਵੀ ਜਿਹੜਾ ਜਦੋਂ ਬੰਦਾ ਇਹਦੇ ਚ ਦਸਵੰਧ ਪਾਉਂਦਾ ਨਾਲ ਉਹਦੇ ਚ ਵੀ ਪਾਉਂਦਾ, ਤਾਂ ਜੇ ਇਸ ਤਰ੍ਹਾਂ ਦਾ ਉਪਰਾਲਾ ਕਿਤੇ ਹੋ ਜੇ ਤਾਂ ਇਹ ਮੇਰਾ ਖਿਆਲ ਕਾਰਗਰ ਸਿੱਧ ਨਹੀਂ ਹੋਊਗਾ।
ਬਹੁਤ ਵਧੀਆ, ਬਹੁਤ। ਉਹਦਾ ਕਾਰਨ ਹੈ ਵੀ ਜਿੱਧਰ ਨੂੰ ਅਸੀਂ ਤੁਰ ਪਾਂਗੇ ਉੱਧਰ ਨੂੰ ਸੰਗਤ ਸਾਡੇ ਨਾਲ, ਸੰਗਤ ਦਾ ਸਹਿਯੋਗ ਦੇਣਾ ਚਾਹੁੰਦੀ ਹੈ। ਹੁਣ ਤੱਕ ਸੰਗਤ ਨੇ ਕਿੱਥੇ ਨਹੀਂ ਸਹਿਯੋਗ ਦਿੱਤਾ, ਕੀ ਨਹੀਂ ਕਰ ਸਕਦੀ ਸੰਗਤ। ਸਿਰਫ ਇੱਕ ਬੰਦਾ ਮੂਹਰੇ ਲੱਗਣ ਵਾਲਾ ਚਾਹੀਦਾ। ਜਦੋਂ ਦੇ ਬਾਬਾ ਜੀ ਸਾਡੇ ਪਿੰਡ ਆਏ ਆ, ਹਰ ਵਾਰ ਪ੍ਰਭਾਤ ਫੇਰੀਆਂ ਨਿਕਲਦੀਆਂ, ਹਰ ਇੱਕ ਗੁਰੂ ਸਾਹਿਬਾਨਾਂ ਦੇ, ਭਗਤ ਸਾਹਿਬਾਨਾਂ ਦੇ ਅਸੀਂ ਜਿਹੜੇ ਆ ਸ਼ਹੀਦੀ ਪੁਰਬ, ਅਵਤਾਰ ਪੁਰਬ ਮਨਾਉਂਦੇ ਆ। ਉਸੇ ਤਰੀਕੇ ਨਾਲ ਸੰਗਤ ਭੱਜ ਕੇ ਆ ਕੇ ਇਨਵੋਲਵ ਹੁੰਦੀ ਆ ਤੇ ਸੇਵਾ ਭਾਵ ਲੈਂਦੀ। ਅੱਜ ਵੀ ਹੁਣ ਬਾਬਾ ਜੀ ਨੇ ਮਾੜੀ ਜਿਹੀ ਆਵਾਜ਼ ਦਿੱਤੀ ਤੇ ਗੁਰਸੰਗਤ ਕੋਈ ਕਹਿੰਦਾ ਜੀ ਮੈਂ ਸਬਜ਼ੀ ਪਾਣੀ ਦੀ ਸੇਵਾ ਨੂੰ, ਕੋਈ ਕਹਿੰਦਾ ਮੈਂ ਪ੍ਰਸ਼ਾਦਾ ਛਕਾਉਣ ਦੀ ਸੇਵਾ ਨੂੰ, ਸਾਰਿਆਂ ਨੇ ਵੱਧ ਚੜ੍ਹ ਕੇ ਕੀਤਾ। ਤੇ ਜੇ ਇਸ ਤਰ੍ਹਾਂ ਦੇ ਉਪਰਾਲੇ ਹੁੰਦੇ ਰਹਿਣ, ਗੋਲਕ ਅੱਡ ਲੱਗਾ ਹੋਵੇ, ਕਿਉਂਕਿ ਗੁਰੂ ਦੀ ਗੋਲਕ ਜਿਹੜੀ ਆ, ਜਿਵੇਂ ਕਹਿੰਦੇ ਗਰੀਬ ਦਾ ਮੂੰਹ ਗੁਰੂ ਕੀ ਗੋਲਕ, ਲੋੜਵੰਦਾਂ ਤੱਕ ਜਿਹੜੀ ਆ ਸਹਿਯੋਗ ਪਹੁੰਚਦਾ ਰਹੇ, ਤੇ ਮੈਂ ਕਹਿੰਦਾ ਕਿਆ ਬਾਤ ਆ, ਬਹੁਤ ਵਧੀਆ ਗੱਲ ਹੈ।
ਕਿਆ ਹਾਂ, ਇੱਕ ਹੋਰ ਗੱਲ ਵੀ ਭਾਈ ਗੁਰਪ੍ਰੀਤ ਸਿੰਘ ਜੀ ਇੱਥੇ ਆਏ ਆ, ਉਹ ਜਿੱਥੇ ਗੁਰਮਤਿ ਦੀ ਸਿੱਖਿਆ ਸਟੂਡੈਂਟਾਂ ਨੂੰ, ਵਿਦਿਆਰਥੀਆਂ ਨੂੰ ਦੇ ਰਹੇ ਆ, ਨਾਲ ਨਗਰ ਨੂੰ ਜੋੜਨ ਵਾਸਤੇ ਕਈ ਇਸ ਤਰ੍ਹਾਂ ਦੇ ਜਿਹੜੇ ਮੈਡੀਕਲ ਕੈਂਪ ਆ ਜਾਂ ਅਵੇਅਰਨੈਸ ਕੈਂਪ ਆ, ਮੈਂ ਅੱਗੇ ਵੀ ਉਹਨਾਂ ਨੂੰ ਦੇਖਿਆ ਉਹ ਆਰਗੇਨਾਈਜ਼ ਕਰਦੇ ਆ। ਉਹਨਾਂ ਦੀ ਪੂਰੀ ਜਿਹੜੀ ਟੀਮ, ਉਹਨਾਂ ਦੇ ਸਹਿਯੋਗੀ, ਉਹਨਾਂ ਦੇ ਨਾਲ ਹਰ ਵਕਤ ਜਿਹੜੇ ਬੰਦੇ ਖੜੇ ਆ ਉਹ ਕੰਮ ਕਰਦੇ ਆ।
ਜੀ ਜੀ,
ਸੋ ਇਸ ਗੱਲੋਂ ਉਹ ਵੀ ਵਧਾਈ ਦੇ ਪਾਤਰ ਆ।
ਬਿਲਕੁਲ ਹੀ। ਉਹ ਇਕੱਲੇ ਵਧਾਈ ਦੇ ਪਾਤਰ, ਉਹ ਤਾਂ ਬਹੁਤ ਜ਼ਿਆਦਾ ਵਧਾਈ ਦੇ ਪਾਤਰ। ਬਾਬਾ ਜਲੌਰ ਸਿੰਘ ਜੀ ਸੰਧੂ ਸਾਹਿਬ ਦੇ ਰੁਖਸਤ ਹੋ ਜਾਣ ਨਾਲ ਸਾਡੇ ਪਿੰਡ ਦੇ ਵਿੱਚ ਇੱਕ ਖਲਾਅ ਪੈਦਾ ਹੋ ਗਿਆ ਸੀ। ਧਾਰਮਿਕ ਪ੍ਰਤੀਨਿਧਤਾ ਕਰਨ ਵਾਲਾ ਕੋਈ ਇਨਸਾਨ ਹੀ ਸਾਡੇ ਕੋਲ ਹੈ ਨਹੀਂ ਸੀ। ਜਦੋਂ ਦੇ ਬਾਬਾ ਜੀ ਗੁਰਪ੍ਰੀਤ ਸਿੰਘ ਜੀ ਆਏ ਆ, ਉਦੋਂ ਦੇ ਇਹਨਾਂ ਨੇ ਸਮੁੱਚੇ ਨਗਰ ਦੇ ਵਿੱਚ ਜਿਹੜੇ ਬੱਚਿਆਂ ਨੂੰ ਅੰਮ੍ਰਿਤਪਾਨ ਵੀ ਕਰਵਾਇਆ, ਬੱਚਿਆਂ ਨੂੰ ਗੱਤਕਾ ਸਿਖਾਇਆ ਜਾਂਦਾ, ਬੱਚਿਆਂ ਨੂੰ ਸੰਥਿਆ ਦਿੱਤੀ ਜਾਂਦੀ ਆ, ਤੇ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਆ ਲਗਾਤਾਰ ਕਰਦੇ ਰਹਿੰਦੇ ਆ। ਬਹੁਤ ਬਹੁਤ ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਗੁਰੂ ਸਾਹਿਬ ਇਹਨਾਂ ਨੂੰ ਹੋਰ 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 ਤੌਫੀਕ ਬਖਸ਼ਣ, ਗੁਰੂ ਸਾਹਿਬ ਸੇਵਾ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਪੈਲ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਬਹੁਤ।